ਦਰਸ਼ਕੋ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਜਦੋਂ ਗੋਰੇ ਜਿਹੜੇ ਹੈ ਪੰਜਾਬ ਘੁੰਮਣ ਆਉਂਦੇ ਆ ਤਾਂ ਸਾਨੂੰ ਬੜਾ ਚਾਅ ਚੜ੍ਹਦਾ ਹੈ। ਉਹ ਕੀ ਮਹਿਸੂਸ ਕਰਦੇ ਆ, ਅੱਜ ਉਹਨਾਂ ਤੋਂ ਹੀ ਜਾਣਦੇ ਆ। ਸਾਡੇ ਨਾਲ ਨੇ ਅਹ, ਓਦਰੇ ਜੀ ਨੇ, ਜਿਹੜੇ ਕਿ ਕੈਨੇਡਾ ਦੇ ਕਿਊਬੈਕ ਸੂਬੇ ਤੋਂ ਪੰਜਾਬ ਘੁੰਮਣ ਆਏ ਨੇ, ਤੇ ਨਾਲ ਸਾਡੇ ਹਰਮੀਤ ਕੌਰ ਨੇ। ਹਰਮੀਤ ਜਿਹੜੇ ਆ ਰੰਗ ਦੇ ਭਾਵੇਂ ਗੋਰੇ ਨੇ, ਪਰ ਹੈ ਇੱਥੋਂ ਦੇ ਹੀ। ਇਹ ਹਰਮੀਤ ਕੌਰ ਦਾਤੇਵਾਸੀਆ ਜੀ ਨੇ, ਕਿਉਂਕਿ ਅਹ, ਉਧਰੇ ਜਿਹੜੇ ਨੇ ਉਹ French ਬੋਲਦੇ ਨੇ ਤੇ ਥੋੜੀ ਘਣੀ ਅੰਗਰੇਜ਼ੀ ਬੋਲ ਜਾਣਦੇ ਨੇ, ਪਰ ਹਰਮੀਤ ਜਿਹੜੇ ਆ ਉਹ ਅੰਗਰੇਜ਼ੀ, ਅ, French ਤੇ ਪੰਜਾਬੀ ਚ ਮਾਹਰ ਨੇ। ਪੰਜਾਬੀ ਇਹਨਾਂ ਦੀ ਮਦਰ ਟੰਗ ਹੈ। ਇਹ ਸਾਡੀ ਅ, ਬਠਿੰਡਾ ਜ਼ਿਲ੍ਹੇ ਦੀ ਧੀ ਇੱਥੋਂ ਹੀ ਗਈ ਹੈ ਤੇ ਹੁਣ ਉੱਥੇ ਇਹ ਪੀਆਰ ਨੇ। ਆਪਣੀ ਸਹੇਲੀ ਨੂੰ ਵੀ ਇਹ ਪੰਜਾਬ ਲੈ ਆਏ ਹੈ, ਘੁਮਾਉਣ ਲੈ ਕੇ ਆਏ ਹੈ, ਤੇ ਅੱਜ ਅਸੀਂ ਉਧਰੇ ਦੇ ਨਾਲ ਗੱਲ ਕਰਾਂਗੇ। ਹਰਮੀਤ ਜਿਹੜੇ ਹੈ ਉਹ ਸਾਡੇ ਵਿੱਚ ਭਾਸ਼ਾ ਦੇ ਆਦਾਨ ਪ੍ਰਦਾਨ ਲਈ ਵਿਚੋਲਗੀ ਕਰਨਗੇ। ਤੇ ਹਰਮੀਤ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਤੇ ਉਧਰੇ ਤੁਹਾਡਾ ਵੀ। ਹਰਮੀਤ, ਤੁਹਾਡਾ ਸਵਾਗਤ ਹੈ।
ਧੰਨਵਾਦ।
ਉਧਰੇ, welcome.
Welcome.
Thank you.
Thank, thank you.
ਆ ਸੋ ਉਧਰੇ ਜਿਹੜੇ ਕਹਿ ਰਹੇ ਆ ਕਿ ਅਸੀਂ ਜੇਕਰ ਮੈਂ ਜਿੱਥੇ ਕਿਤੇ ਅੰਗਰੇਜ਼ੀ ਚ ਕੰਫਰਟੇਬਲ ਨਾ ਹੋਈ, ਜਵਾਬ ਮੈਂ French ਚ ਦਊਂਗੀ। ਅਸੀਂ ਗੱਲ ਕਰਦੇ ਹਾਂ, ਅਸੀਂ ਉਧਰੇ ਦੇ ਨਾਲ ਗੱਲ ਕਰਦੇ ਹਾਂ। How you felt like here in India, in Punjab specially?
Comment c'est?
Comment tu, comment tu te sens ici au- dans, dans la région de Punjab? euh,
Very good. Very good feeling.
ਹਾਂ, ਵੈਰੀ ਗੁੱਡ ਫੀਲਿੰਗ ਹੈ ਇਹ ਕਹਿ ਰਹੇ ਆ। ਤੇ ਇੱਥੇ ਤੁਹਾਨੂੰ ਖਾਣ ਦੀ ਕਿਹੜੀ ਚੀਜ਼ ਪਸੰਦ ਆਈ ਹਰਮੀਤ, ਅਸੀਂ ਇਹਨਾਂ ਤੋਂ ਜਾਣਨਾ ਚਾਹੁੰਦੇ
Qu'est-ce que tu as aimé pour le manger? Ben, un coup de cœur?
I like everything in Indian cuisine, but uh, my favorite thing is s- sweet item like dessert and things like that.
ਹਾਂ। ਓਕੇ, ਇਹਨਾਂ ਨੂੰ ਮਿਠਾਈ ਪਸੰਦ ਹੈ।
ਮਿਠਾਈ ਪਸੰਦ ਹੈ ਜ਼ਿਆਦਾ।
ਇਹ ਕਹਿੰਦੇ ਮੈਂ ਕੁਜ਼ੀਨ 'ਚ ਅ, ਮਿੱਠਾ ਪਸੰਦ ਕਰਦੀ ਹਾਂ, ਵੈਸੇ ਇੰਡੀਆ ਦੇ ਵਿੱਚ ਮੈਨੂੰ ਖਾਣਾ ਬਹੁਤ ਪਸੰਦ ਹੈ। ਤੇ ਹਰਮੀਤ, ਕੀ ਆਪਾਂ ਇਹਨਾਂ ਨੂੰ ਅ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਵਾਈ ਹੈ?
Euh, tu as essayé déjà le saag de ma mère? euh, Est-ce que tu as aimé?
ਹਾਂਜੀ। ਹਾਂਜੀ, ਬਹੁਤ ਸਵਾਦ ਹੈ।
<laughs> ਇਹ ਤਾਂ ਪੰਜਾਬੀ ਵੀ ਅ, ਬੜੀ ਵਧੀਆ ਬੋਲਦੇ ਨੇ, ਕਹਿੰਦੇ ਆ ਵੀ ਬਹੁਤ ਸਵਾਦ ਹੈ। ਤੇ ਸ਼ੋਪਿੰਗ ਦੀ ਗੱਲ ਕਰਦੇ ਆ, ਖਰੀਦਦਾਰੀ। ਅ, ਤੁਸੀਂ ਜਦੋਂ ਸ਼ੋਪਿੰਗ ਇੱਥੇ ਕੀਤੀ ਤਾਂ what you buy in that shopping?
Uh, traditional uh, clothes and uh, shoes, uh, la-
Yes,
Scarf, stall.
scarf, uh, stole, stole. ਹਾਂਜੀ, and uh, that's it. The bag, things like that.
okay.
Amazing, amazing.
Amazing.
ਹਾਂ, uh, if I ask you to say some words about Punjab and Punjabi people, what you say?
Mm, very nice people, uh, amazing place, and uh, like family, like like feeling like family.
Ah, it it's good.
Yes.
Uh, cold ਹੁਣ ਜੇ ਇਹਨਾਂ ਨੂੰ ਅਸੀਂ ਪੁੱਛੀਏ ਵੀ ਉੱਥੋਂ ਦੀ ਸਰਦੀ ਤੇ ਇੱਥੋਂ ਦੀ ਸਰਦੀ 'ਚ ਅ, ਠੰਡ 'ਚ ਕਿੰਨਾ ਕੁ ਵਖਰੇਵਾਂ ਹੈ, ਤਾਂ ਇਹ ਪੁੱਛੋ ਇਹਨਾਂ ਨੂੰ।
Comment tu sens le- l'hiver de là-bas et l'hiver de l'Inde ici?
Um, in Canada, uh, winter it's uh, really, really cold, but here it's fine.
hmm.
It's correct, uh, no problem.
<laughs> ਇਹ ਕਹਿ ਰਹੇ ਆ ਵੀ ਇੱਥੇ ਲਈ ਅੰਗ- ਅਹ ਜੋ ਸਰਦੀਆਂ ਪੰਜਾਬ ਦੀਆਂ, ਬਠਿੰਡੇ ਦੀਆਂ, ਉਹ ਸਾਡੇ ਲਈ ਫਾਈਨ ਹੈ ਕਿਉਂਕਿ ਇਹ ਅ, ਹੋਰ ਜ਼ਿਆਦਾ ਠੰਡੇ ਮੌਸਮ 'ਚ ਉੱਥੇ ਰਹਿੰਦੇ ਨੇ।
<laughs>
ਉਧਰੇ ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
Il, il te remercie d'avoir euh, partagé ton avis.
Okay, thank you, no problem. <laughs>
ਸੋ ਇਹ ਸਨ ਹਰਮੀਤ ਕੌਰ ਜੀ ਤੇ ਮੈਡਮ ਓਦਰੇ, ਜਿਹੜੇ ਕਿ ਅ, ਕੈਨੇਡਾ ਦੇ ਵਿੱਚ ਕਿਊਬੈਕ ਸੂਬੇ 'ਚ ਰਹਿੰਦੇ ਨੇ ਤੇ ਇੱਥੇ ਪੰਜਾਬ ਘੁੰਮਣ ਆਏ ਆ। ਹਰਮੀਤ ਕੌਰ ਭਾਵੇਂ ਆਪਣੇ ਘਰੇ ਆਏ ਨੇ ਤੇ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ। ਇਹਨਾਂ ਦਾ ਬਹੁਤ-ਬਹੁਤ ਸ਼ੁਕਰੀਆ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ। Euh, il te remercie d'avoir partagé, l- d'avoir pris le temps aussi de, pour cette entrevue.
With my pleasure.
ਹਾਂ, thank you.